ਕ੍ਰਿਸ਼ਿਕਾ ਜੋਸ਼ੀ ਸੋਲਾਂ ਏਸ਼ੀਅਨ ਖੇਡਾਂ 'ਚ ਚੁਣੀ ਗਈ। ਜੋਸ਼ੀ ਪੰਜਾਬ 'ਚੋਂ ਪਹਿਲੀ ਧੀ ਹੈ ਜਿਸ ਦੀ ਪਹਿਲੀ ਵਾਰ ਏਸ਼ੀਅਨ ਖੇਡਾਂ 'ਚ ਚੋਣ ਹੋਈ। ਹੁਣ ਪੰਜਾਬ ਨੂੰ ਕ੍ਰਿਸ਼ਿਕਾ ਜੋਸ਼ੀ ਰਿਪਰੈਜ਼ੈਂਟ ਕਰੇਗੀ। ਕ੍ਰਿਸ਼ਿਕਾ ਜੋਸ਼ੀ ਦੇ ਪਿਤਾ ਕੋਚ ਵੀ ਹਨ ਸ਼ੂਟਿੰਗ ਅਕੈਡਮੀ ਦੇ ਤੇ ਉਹਨਾਂ ਦੀ ਆਪਣੀ ਸ਼ੂਟਰ ਸ਼ੂਟਿੰਗ ਅਕੈਡਮੀ ਵੀ ਹੈ। ਕ੍ਰਿਸ਼ਿਕਾ ਜੋਸ਼ੀ ਦੇ ਪਿਤਾ ਪਰਵੇਸ਼ ਜੋਸ਼ੀ ਨੇ ਕਿਹਾ ਕਿ ਮੈਂ ਕਿਤੇ ਵੀ ਕੋਈ ਢਿੱਲ ਨਹੀਂ ਛੱਡੀ ਆਪਣੀ ਧੀ ਨੂੰ ਵਧੀਆ ਖਿਡਾਰੀ ਬਣਾਉਣ ਦੇ ਲਈ। ਜਿੱਥੇ ਕਿਤੇ ਉਸਦੀ ਗਲਤੀ ਹੁੰਦੀ ਸੀ, ਬੇਝਿਜਕ ਮੈਂ ਉਸਨੂੰ ਝਿੜਕਦਾ ਸੀ, ਪਰ ਚੰਗੀ ਨਸੀਹਤ ਦਿੰਦਾ ਸੀ, ਜਿਸ ਕਰਕੇ ਉਸਦੀ ਏਸ਼ੀਅਨ ਖੇਡਾਂ ਦੇ ਵਿੱਚ ਚੋਣ ਹੋਈ ਅਤੇ ਉਹ ਵਧੀਆ ਪਾਰਟੀਸਪੇਟ ਕਰੇਗੀ ਅਤੇ ਵਧੀਆ ਮੁਕਾਮ ਹਾਸਿਲ ਕਰੇਗੀ। ਉੱਥੇ ਹੀ ਕ੍ਰਿਸ਼ਿਕਾ ਜੋਸ਼ੀ ਨੇ ਦੱਸਿਆ ਕਿ ਮੈਂ ਇਸ ਮੁਕਾਮ ਨੂੰ ਹਾਸਿਲ ਕਰਨ ਦੇ ਲਈ ਕਾਫੀ ਮਿਹਨਤ ਕੀਤੀ ਹੈ। ਆਪਣੀ ਜ਼ਿੰਦਗੀ ਦੇ ਵਿੱਚ ਮੈਨੇ ਕੋਈ ਜ਼ਿਆਦਾ ਆਪਣੇ ਦੋਸਤ ਨਹੀਂ ਬਣਾਏ, ਸਿਰਫ ਮੇਰੇ ਦੋ ਹੀ ਦੋਸਤ ਨੇ ਜਿਹੜਾ ਹਰ ਦੁੱਖ ਸੁੱਖ 'ਚ ਮੇਰਾ ਸਾਥ ਦਿੰਦੇ ਨੇ ਅਤੇ ਮੇਰੇ ਪਿਤਾ ਕੋਚ ਵੀ ਨੇ ਤੇ ਉਹਨਾਂ ਨੇ ਮੈਨੂੰ ਵਧੀਆ ਖਿਡਾਰੀ ਬਣਾਇਆ। ਮੈਂ ਵਧੀਆ ਖੇਡਾਂਗੀ ਤੇ ਵਧੀਆ ਮੁਕਾਮ ਹਾਸਿਲ ਕਰਕੇ ਵਾਪਸ ਪਰਤਾਂਗੀ।
ਕਰੋ ਜੀ।
ਮੈਡਮ, ਇੱਧਰ ਦੇਖੋ।
ਇਸ ਤਰ੍ਹਾਂ ਚੱਲਣ ਦੋ ਨਾ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ, ਅ, ਸਾਡੇ ਅਕੈਡਮੀ ਦੀ ਬੱਚੀ, ਮੇਰੀ ਡਾਟਰ ਜੀ ਕ੍ਰਿਸ਼ਿਕਾ ਜੋਸ਼ੀ, ਪੰਜਾਬ ਦੀ ਪਹਿਲੀ ਕੁੜੀ ਬਣੀ ਜਿਹੜੀ ਸੋਲ੍ਹਵੀਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ, ਜਿਹੜੀ ਕਿ ਏਸ਼ੀਆ ਦਾ ਬਹੁਤ ਇੱਕ ਵੱਡਾ ਇਵੈਂਟ ਮੰਨਿਆ ਜਾਂਦਾ ਹੈ, ਉਹਦੇ ਵਾਸਤੇ ਪੂਰੇ ਪੰਜਾਬ ਦੇ ਵਿੱਚੋਂ ਇਕੱਲੀ ਕੁੜੀ ਹੈ ਜੀ ਜਿਹੜੀ ਸ਼ੋਟਗਨ ਇਵੈਂਟ ਦੇ ਵਿੱਚ ਸਿਲੈਕਟ ਹੋਈ ਹੈ। ਸੋ ਸਾਰੇ ਅਸੀਂ ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ ਦੇ ਸਾਰੇ ਸ਼ੂਟਰ, ਸਾਰੇ ਪੇਰੈਂਟਸ ਤੇ ਸਾਰਾ ਸਟਾਫ, ਅਸੀਂ ਸਾਰੇ।
ਓਨੈਸਟਲੀ ਮੈਂ ਜਦੋਂ ਮੈਨੂੰ ਪਤਾ ਲੱਗਿਆ ਸੀ ਵੀ ਮੇਰੀ ਸਿਲੈਕਸ਼ਨ ਹੋਈ ਹੈ, ਮੈਂ ਐਲੀਜੀਬਲ ਹਾਂ ਖੇਡਣ ਵਾਸਤੇ, ਮੈਂ ਤਾਂ ਮਤਲਬ ਹੈਰਾਨ ਸੀ। ਮੈਂ ਤਾਂ ਦੋ ਕੁ ਦਿਨ ਬਿਲੀਵ ਨਹੀਂ ਕੀਤਾ ਵੀ ਹਾਂ, ਮੈਂ ਜਾ ਸਕਾਂਗੀ। ਬਟ ਮੈਨੂੰ ਫਿਰ ਕਿਸੇ ਦਾ ਫੋਨ ਆਇਆ ਕਿ ਹਾਂ, ਤੁਹਾਡੀ ਸਿਲੈਕਸ਼ਨ ਹੋ ਗਈ, ਕੰਗ੍ਰੈਚੁਲੇਸ਼ਨਸ। ਮੈਂ ਕਿਹਾ ਹਾਂ, ਸੱਚੀ ਹੋ ਗਈ ਨਾ, ਪੱਕਾ ਹੋ ਗਈ ਨਾ? ਫਿਰ that's why ਮੈਂ ਮਤਲਬ ਉਸ ਤੋਂ ਬਾਅਦ ਬਿਲੀਵ ਕੀਤਾ ਸੀ ਕਿ ਹਾਂ ਵੀ ਹੋ ਗਈ ਹੈ ਸਿਲੈਕਸ਼ਨ ਉਸ ਤੋਂ ਬਾਅਦ।
ਕਿੰਨਾ ਕੁ ਸਟਰਗਲ ਸੀਗਾ ਇਸ ਚੀਜ਼ ਦੇ ਉੱਪਰ ਪਹੁੰਚਣ ਨੂੰ ਲੱਗਿਆ, ਕਿਉਂਕਿ ਤੁਹਾਡੀ ਇਹ ਜਿੱਤ ਹੈ, ਇੱਕ ਤਰੀਕੇ ਨਾਲ ਸਿਲੈਕਸ਼ਨ ਹੈ, ਕਾਫੀ ਵਾਸਤੇ ਮੋਟੀਵੇਸ਼ਨ ਹੁੰਦੀ ਹੈ। ਕਿੰਨਾ ਕੁ ਸਟਰਗਲ ਇਸ ਚੀਜ਼ ਦਾ?
ਸਟਰਗਲ ਸੀਗਾ ਵੀ, ਨਹੀਂ ਵੀ ਸੀਗਾ, ਕਿਉਂਕਿ ਮੇਰੇ ਪੇਰੈਂਟਸ ਨੇ ਮੈਨੂੰ ਕਾਫੀ ਪ੍ਰਿਵਿਲੇਜ ਲਾਈਫ ਦਿੱਤੀ ਹੈ। ਸਟਾਰਟਿੰਗ ਤੋਂ ਹੀ ਮੈਨੂੰ ਵੈਪਨ ਵਗੈਰਾ ਸਟਾਰਟਿੰਗ ਤੋਂ ਮਿਲੇ ਹੈ। ਸਟਰਗਲ ਐਵੇਂ ਕਹਿ ਸਕਦੇ ਵੀ ਮੈਨੂੰ ਕਾਫੀ ਹੱਦ ਤੱਕ ਆਪਣੀ ਸਕੂਲ ਲਾਈਫ ਕਰਨੀ ਪਈ, ਸਟਰਗਲ ਇਹਦੇ ਵਿੱਚ ਹੋ ਗਿਆ, ਮੈਂ ਸਕੂਲ ਲਾਈਫ ਨਹੀਂ ਇੰਜੋਏ ਕਰ ਪਾਈ। ਹੁਣ ਕਾਲਜ 'ਚ ਹਾਂ, ਕਾਲਜ ਵੀ ਪ੍ਰੋਪਰਲੀ ਨਹੀਂ ਜਾ ਪਾਉਂਦੀ, ਸਾਰਾ ਟਾਈਮ ਆਪਣਾ ਸ਼ੂਟਿੰਗ ਨੂੰ ਦੇਣਾ ਪੈਂਦਾ ਹੈ। ਪਿਛਲੇ ਛੇ ਮਹੀਨਿਆਂ ਤੋਂ ਮੈਂ ਬੈਕ ਇੰਜਰੀ ਕਰਕੇ ਰੈਸਟ 'ਤੇ ਸੀਗੀ, ਉਹਦੇ ਕਰਕੇ ਮਤਲਬ ਇੰਜਰੀਜ਼ ਵੀ ਹੁੰਦੀਆਂ ਨੇ, ਫਿਜ਼ੀਕਲੀ, ਮੈਂਟਲੀ ਕਾਫੀ ਬੰਦਾ ਐਗਜ਼ੌਸਟ ਹੋ ਜਾਂਦਾ, ਬਟ ਸਟਿਲ ਵਰਥ it ਹੈ।
ਲੱਗਦਾ ਵੀ ਤਾਕਤ।
ਕਿੰਨੀ ਏਜ ਸੀ ਜਦ ਤੁਸੀਂ ਸ਼ੂਟਿੰਗ 'ਚ ਆ ਗਏ ਸੀ?
ਮੈਂ ਤਾਂ ਸਟਾਰਟਿੰਗ ਤੋਂ, ਬਚਪਨ ਤੋਂ ਹੀ ਸ਼ੂਟਿੰਗ ਹੁੰਦੇ ਦੇਖਦੀ ਆ ਰਹੀ ਹਾਂ। ਪਾਪਾ ਕਰਵਾਉਂਦੇ ਸੀ ਜਿਵੇਂ, ਦੋ ਹਜ਼ਾਰ ਗਿਆਰਾਂ ਤੋਂ ਤਾਂ ਅਕੈਡਮੀ 'ਚ ਹੀ ਹੈ। ਕਦੀ ਪਿਸਟਲ ਚੱਕ ਕੇ ਖੇਡ ਲਈ, ਕਦੀ ਰਾਈਫਲ ਨਾਲ ਖੇਡ ਲਿਆ, ਤਾਂ ਸਟਾਰਟਿੰਗ ਤੋਂ ਹੀ ਮੈਂ ਖੇਡਦੀ ਆ ਰਹੀ ਹਾਂ। ਬਟ ਮੈਂ ਜਦੋਂ ਮਤਲਬ ਆਫੀਸ਼ੀਅਲੀ ਸਟਾਰਟ ਕੀਤੀ ਸੀ ਤਾਂ ਸਕੂਲ ਗੇਮਸ ਤੋਂ ਸਟਾਰਟ ਕੀਤੀ ਸੀ। I was thirteen years old.
ਇਸ ਤੋਂ ਪਹਿਲਾਂ ਤੁਹਾਡੀ ਟੀਮ ਦੀ ਅਚੀਵਮੈਂਟ ਇਸ ਤੋਂ ਪਹਿਲਾਂ ਕੀ ਹੈ ਤੁਹਾਡੀ?
ਇਸ ਤੋਂ ਪਹਿਲਾਂ ਸਰ ਮੇਰੇ ਨੈਸ਼ਨਲ ਮੈਡਲਸ ਹੈ, ਸਕੂਲ ਗੇਮ ਨੈਸ਼ਨਲ ਮੈਡਲਸ ਹੈ ਮੇਰੇ, ਆਈ C S E national medals ਹੈ, ਖੇਲੋ ਇੰਡੀਆ ਮੈਡਲਸ ਹੈ ਮੇਰੇ ਇਸ ਤੋਂ ਪਹਿਲਾਂ। ਹਾਂਜੀ।
ਜਿਹੜੀ ਹੁਣ ਤਿਆਰੀ ਹੈਗੀ ਆ, ਤਿਆਰੀ ਕਿਸ ਤਰ੍ਹਾਂ ਦੀ ਰਹੀ ਹੈਗੀ ਆ? ਲੱਗਦਾ ਹੈਗਾ ਕਿ ਉੱਥੇ ਟਫ ਕੰਪੀਟੀਸ਼ਨ ਹੋਣ ਵਾਲਾ ਹੈਗਾ ਤੇ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਪ੍ਰੀਪਰੇਸ਼ਨ ਚੱਲ ਰਹੀ ਹੈ ਤੁਹਾਡੀ?
ਸਰ, ਟਫ ਟਫ ਕੰਪੀਟੀਸ਼ਨ ਤਾਂ ਹੋਏਗਾ, ਆਲ ਓਵਰ ਏਸ਼ੀਆ ਬੱਚੇ ਆਉਣਗੇ। ਮੈਂ ਆਪਣੇ ਵੱਲੋਂ ਪ੍ਰੈ ਪ੍ਰੈਕਟਿਸ ਤਾਂ ਬੈਸਟ ਕੀਤੀ ਹੈ, ਹੁਣ ਬਾਕੀ ਉੱਥੇ ਜਾ ਕੇ ਪਰਮਾਤਮਾ ਦੀ ਕਿਰਪਾ ਹੋਏਗੀ, ਜੇ ਵਧੀਆ ਹੋਏਗਾ ਤਾਂ ਵਧੀਆ ਹੋਏਗਾ।
ਇੱਕ ਤਾਂ ਹੁੰਦਾ ਆਪਾਂ ਕੋਚ ਕੋਲ ਜਾ ਕੇ ਟ੍ਰੇਨਿੰਗ ਲੈਂਦੇ ਹਾਂ, ਇੱਕ ਘਰ ਦਾ ਗੁਰੂ ਹੋਵੇ, ਕਿੰਨੀ ਕੁ ਸਪੋਰਟ ਰਹਿੰਦੀ ਹੈ? ਇੱਕ ਪਾਸੋਂ ਤਾਂ ਆਪਾਂ ਚੌਵੀ ਘੰਟੇ ਉਹਨਾਂ ਦੇ ਨਾਲ ਰਹਿਣਾ, ਹੋਰ ਕੁਛ ਖਾ- ਕੁਛ ਖਾਸ ਟਿਪਸ ਵਗੈਰਾ ਮਿਲੇ ਇਹਨਾਂ ਤੋਂ?
ਸੱਚੀ ਦੱਸਾਂ ਤਾਂ ਜ਼ਿਆਦਾ ਕੁਛ ਐਵੇਂ ਨਹੀਂ ਹੈ, ਜਿਵੇਂ ਕੋਚ ਸਾਰਿਆਂ ਨੂੰ ਮਤਲਬ ਦਿੰਦੇ ਆ, ਪ੍ਰੈਕ ਟ੍ਰੇਨਿੰਗ ਦਿੰਦੇ ਆ, ਉਵੇਂ ਹੀ ਮੈਨੂੰ ਮਿਲੀ ਹੈ। ਸਗੋਂ ਬਸ ਘਰੇ ਜਾ ਕੇ ਵੀ ਸ਼ੂਟਿੰਗ ਦੀਆਂ ਗੱਲਾਂ ਹੁੰਦੀਆਂ, ਇੱਥੇ ਰੇਂਜ 'ਤੇ ਵੀ ਸ਼ੂਟਿੰਗ ਦੀਆਂ ਗੱਲਾਂ ਹੁੰਦੀਆਂ ਸਾਰਾ ਟਾਈਮ, ਫਿਰ ਉਹ ਬਸ ਨੋਰਮਲ ਰਹਿੰਦਾ।
ਠੀਕ ਹੈ, ਮਾਈਂਡ ਗੇਮ ਹੈਗਾ, ਲੱਗਦਾ ਹੈਗਾ ਕਿ ਇਸ ਨੂੰ ਮਾਈਂਡ ਨੂੰ ਰਿਲੈਕਸ ਕਰਨ ਦੇ ਲਈ ਜਾਂ ਕੁਝ ਇਸ ਦੇ ਲਈ ਕੀ ਕੁਝ ਐ ਸੱਚ ਕਿ ਪਾਪਾ ਕੋਚ ਦੇ ਨਾਲ ਕੀ ਗੁਫ਼ਤਗੂ ਇਸ ਚੀਜ਼ ਨੂੰ ਲੈ ਕੇ ਹੁੰਦੀ ਹੈ?
ਅਸੀਂ ਜੇ ਮੈਂ ਸੱਚੀ ਦੱਸਾਂ ਤਾਂ ਅਸੀਂ ਜੇ ਸ਼ੂਟਿੰਗ ਬਾਰੇ ਗੱਲ ਕਰ ਰਹੇ ਤਾਂ ਪ੍ਰੋਪਰ ਸੀਰੀਅਸਲੀ ਗੱਲ ਕਰ ਰਹੇ ਹਾਂ, ਬਾਕੀ ਫਿਰ ਅਸੀਂ ਲੜ ਲੁੜ ਪੈਂਦੇ ਹਾਂ, ਕੋਈ ਫਾਇਦਾ ਨਹੀਂ ਹੈ। ਬਾਕੀ ਮੈਂਟਲ ਗੇਮ ਇਹ ਬਹੁਤ ਹੈ, ਤੁਹਾਨੂੰ ਆਪਣਾ ਦਿਮਾਗ ਬਹੁਤ ਸ਼ਾਂਤ ਰੱਖਣਾ ਪੈਂਦਾ। ਇੱਕ ਤੁਹਾਡਾ ਸ਼ਾਟ ਮਿਸ ਹੋਇਆ, ਤੁਸੀਂ ਆਪਣਾ ਦਿਮਾਗ ਖਰਾਬ ਕਰ ਲਿਆ, ਤੁਹਾਡਾ ਪੂਰਾ ਗੇਮ ਖਰਾਬ ਹੈ। ਤਾਂ ਉਹਦੇ ਵਾਸਤੇ ਤੁਸੀਂ ਆਪਣੇ ਆਪ ਨੂੰ ਬਰੀਥਿੰਗ ਕੰਟਰੋਲ ਕਰਕੇ ਰੱਖਣੀ ਪੈਂਦੀ ਹੈ, ਆਪਣੇ ਆਪ ਨੂੰ ਸ਼ਾਂਤ ਰੱਖਣਾ ਬਹੁਤ ਜ਼ਰੂਰੀ ਹੈ।
ਏਮ ਕੀ ਹੈ ਤੁਹਾਡਾ?
ਇੰਸਪੀਰੇਸ਼ਨ ਕੀ ਹੈ ਜੀ, ਇੰਸਪੀਰੇਸ਼ਨ?
ਇੰਸਪੀਰੇਸ਼ਨ ਐਜ਼ ਸੱਚ ਕੁਛ ਨਹੀਂ ਹੈ, my father you can say, ਉਹਨਾਂ ਨੇ ਹੀ ਸਟਾਰਟਿੰਗ ਤੋਂ ਗੇਮ 'ਚ ਪਾਇਆ ਮੈਨੂੰ, ਅਤੇ ਹੁਣ ਜੇ ਉਹ ਚਾਹੁੰਦੇ ਆ ਤਾਂ ਮੈਂ ਆਪਣੇ ਵੱਲੋਂ ਬੈਸਟ ਕਰ ਰਹੀ ਹਾਂ, ਉਹਨਾਂ ਨੂੰ ਪ੍ਰਾਊਡ ਕਰਾਉਣ ਵਾਸਤੇ ਆਪਣਾ ਮੈਂ ਬੈਸਟ ਦੇ ਰਹੀ ਹਾਂ।
What is your aim?
My aim changes honestly. ਮੈਂ ਸਟਾਰਟਿੰਗ ਤੋਂ ਜਿਵੇਂ ਛੋਟੇ ਛੋਟੇ ਗੋਲਸ ਹੁੰਦੇ ਆ ਨਾ, ਉਹਨਾਂ 'ਤੇ ਬਿਲੀਵ ਕਰਦੀ ਹਾਂ। ਐਵੇਂ ਨਹੀਂ ਹੈ ਕਿ ਹਾਂ ਓਲੰਪਿਕਸ, ਉਹ ਤਾਂ ਐਂਡ ਐਂਡ ਗੋਲ ਹੈ। ਇਸ ਤੋਂ ਪਹਿਲਾਂ ਜਿਵੇਂ ਮਤਲਬ ਪਹਿਲਾਂ ਅਸੀਂ ਖੇਲੋ ਇੰਡੀਆ ਖੇਲਣੀ ਹੈ, ਨੈਸ਼ਨਲ 'ਚ ਮੈਡਲ ਲਿਆਉਣਾ ਹੈ, ਹੌਲੀ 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 ਇੰਡੀਆ ਟੀਮ 'ਚ ਆਉਣਾ ਹੈ, ਫਿਰ ਇੰਟਰਨੈਸ਼ਨਲ ਜਾਣਾ ਹੈ, ਫਿਰ ਏਸ਼ੀਅਨ ਗੇਮਸ, ਐਵੇਂ ਛੋਟੇ ਛੋਟੇ ਗੋਲਸ ਮੇਰੇ ਵੱਧਦੇ ਰਹਿੰਦੇ ਆ।
ਆਪਣੇ ਨਾਲ ਦੇ ਹੋਰ ਸਟੂਡੈਂਟ ਨੂੰ ਇੱਕ ਲਾਸਟ ਮੈਸੇਜ ਕੀ ਦੇਣਾ ਚਾਹੋਗੇ ਕਿ ਗੇਮ ਦੇ ਵਿੱਚ ਕਿਵੇਂ ਅੱਗੇ?
ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਵੀ ਜੇ ਤੁਹਾਨੂੰ ਦੇਖ ਕੇ ਲੱਗਦਾ ਵੀ ਬਹੁਤ ਈਜ਼ੀ ਹੈ, ਮੈਂ ਕਰ ਲਾਂਗਾ, ਫਿਰ ਨਾ ਕਰੋ, ਕਿਉਂਕਿ ਤੁਹਾਨੂੰ ਇਸ 'ਚ ਮਿਹਨਤ ਬਹੁਤ ਕਰਨੀ ਪਏਗੀ। ਤੁਹਾਨੂੰ ਮਿਹਨਤ ਜੇ ਤੁਸੀਂ ਕਰ ਸਕਦੇ ਹੋ, ਤੁਸੀਂ ਹਾਰਡ ਵਰਕਿੰਗ ਹੋ, ਤੁਸੀਂ ਮੋਟੀਵੇਟਿਡ ਹੋ, ਤਾਂ ਤੁਸੀਂ ਪਲੀਜ਼ ਇਹ ਗੇਮ ਕਰੋ, ਇਸ 'ਚ ਬਹੁਤ ਅੱਛਾ ਫਿਊਚਰ ਹੈ।
ਠੀਕ ਹੈ।
ਜੀ ਸਰ, ਅੱਜ
ਹਾਂਜੀ, ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਜੀ। ਅੱਜ ਬਹੁਤ ਅ, ਖੁਸ਼ੀ ਦਾ ਮਾਹੌਲ ਹੈ ਜੀ। ਅ, ਇੱਕ ਵਾਰੀ ਫੇਰ ਸਾਡੇ ਅਕੈਡਮੀ ਦੇ ਬੱਚੇ ਨੇ, ਸਾਡੇ ਅਕੈਡਮੀ ਦੇ ਬੱਚੇ, ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ ਦੀ ਸ਼ੂਟਰ ਕ੍ਰਿਸ਼ਿਕਾ ਜੋਸ਼ੀ, ਅ, ਜਿਹਨੇ ਕਿ ਆਪਣੇ ਅਕੈਡਮੀ ਦਾ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕੀਤਾ ਜੀ। ਅ, ਪੰਜਾਬ ਦੇ ਵਿੱਚੋਂ ਪਹਿਲੀ ਕੁੜੀ ਹੋਈ ਹੈ ਜੀ ਇਹ ਸਿਲੈਕਟ, ਜਿਹੜੀ ਕਿ ਸੋਲ੍ਹਵੀਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਹੈ, ਜਿਹਦੇ ਵਿੱਚ ਵਿੱਚ ਕਜ਼ਾਕਿਸਤਾਨ ਵਿੱਚ ਖੇਡਣ ਵਾਸਤੇ ਜਾ ਰਹੀ ਹੈ। ਸੋ ਅਸੀਂ ਸਾਰੇ ਇਸ ਬੱਚੇ 'ਤੇ ਅ, ਬਹੁਤ ਪ੍ਰਾਊਡ ਕਰਦੇ ਹਾਂ ਜੀ।
ਸਰ, ਕ੍ਰਿਸ਼ਿਕਾ ਦੇ ਜਿਹੜੇ ਬੈਕਗ੍ਰਾਉਂਡ ਗੱਲ ਕੀਤੀ ਜਾਵੇ, ਪਹਿਲਾਂ ਵੀ ਮੈਡਲ ਨੇ ਕਿ ਕਿਹੜੇ ਕਿਹੜੇ ਇਵੈਂਟ ਦੇ ਵਿੱਚ ਮੈਡਲ ਜਿੱਤੇ?
ਹਾਂਜੀ ਜੀ, ਕ੍ਰਿਸ਼ਿਕਾ ਅ, ਜਿਹੜੇ ਸਾਡੇ ਸ਼ੂਟਰ ਜੀ ਹੈ ਨਾ, ਉਹ ਉਹ ਉਸਦੇ ਅ, ਆਪਣਾ ਏਅਰ ਦੇ ਵਿੱਚ, ਸਕੂਲ ਗੇਮ ਦੇ ਵਿੱਚ ਨੈਸ਼ਨਲ ਦੇ ਵਿੱਚ ਮੈਡਲ ਹੈ ਜੀ ਉਹਦਾ, ਸ਼ੋਟਗਨ ਦੇ ਵਿੱਚ ਮੈਡਲ ਹੈ ਜੀ, ਪੁਆਇੰਟ ਟੂ ਦੇ ਵਿੱਚ ਵੀ ਮੈਡਲ ਹੈ ਜੀ, ਅਤੇ ਨੈਸ਼ਨਲ ਲਾਸਟ ਈਅਰ ਦੇ ਵਿੱਚ ਵੀ ਉਹਦਾ ਮੈਡਲ ਸੀਗਾ ਜੀ।
ਔਰ ਕਿੰਨੀ ਕੁ ਜਿਹੜੀ ਤੁਹਾਡੀ ਅਕੈਡਮੀ ਦੇ ਵਿੱਚ ਮੈਡਲਸ ਲੈ ਕੇ ਆਏ ਨੇ ਸਟੂਡੈਂਟਸ?
ਕਿੰਨੀ ਪੁਰਾਣੀ ਸ਼ੂਟਿੰਗ ਅਕੈਡਮੀ ਹੈ ਤੁਹਾਡੀ ਜੀ ਇਹ ਜਿਹੜੀ ਔਰ ਸ਼ੂਟਿੰਗ ਅਕੈਡਮੀ ਹੈ ਜੀ?
ਸਾਡੀ ਸਾਡੀ ਅਕੈਡਮੀ ਦੇ ਬੱਚੇ ਹਮੇਸ਼ਾ ਤੋਂ ਹੀ ਬਾਬਾ ਜੀ ਦੀ ਕਿਰਪਾ ਟੋਪ ਤੇ ਰਿਹਾ ਜੀ। ਹੁਣ ਇਹ last time district rifle shooting championship ਹੋਈ ਸੀ ਜੀ। ਲਗਾਤਾਰ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਚੌਦਾਂ ਤੱਕ ਲਗਾਤਾਰ ਰਿਕਾਰਡ ਰਿਹਾ ਜੀ, ਤੇ ਜੇ ਸੌ ਮੈਡਲ ਆ ਤਾਂ ਪਚਾਨਵੇਂ ਮੈਡਲ ਸਾਡੀ ਅਕੈਡਮੀ ਦੇ ਆਏ, ਤੇ ਟੋਪ ਤੇ ਸਾਡੀ ਅਕੈਡਮੀ ਹਮੇਸ਼ਾ ਬ- ਬ- ਪਰਮਾਤਮਾ ਦੀ ਕਿਰਪਾ ਨਾਲ ਰਹੀ ਹੈ ਜੀ।
ਕਿੰਨੀ ਪੁਰਾਣੀ ਸ਼ੂਟਿੰਗ ਅਕੈਡਮੀ ਹੈ ਤੁਹਾਡੀ ਜੀ?
ਸਾਡੀ ਸਰ ਪੂਰੇ ਪੰਜਾਬ ਦੀ ਸਭ ਤੋਂ ਪੁਰਾਣੀ ਸ਼ੂਟਿੰਗ ਅਕੈਡਮੀ ਹੈ ਜੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਅਕੈਡਮੀ ਹੋਈ ਸੀ ਜੀ। ਇਸ ਅਕੈਡਮੀ ਦੇ ਵਿੱਚ ਪੂਰੇ ਪੰਜਾਬ ਭਰ ਤੋਂ ਸ਼ੂਟਰ ਸਾਡੇ ਕੋਲ ਆਉਂਦੇ ਆ ਜੀ। ਇਸ ਅਕੈਡਮੀ ਦੇ ਜਿੰਨੇ ਵੀ ਪਟਿਆਲੇ ਵਿੱਚ ਟੋਪ ਮੋਸਟਲੀ ਸ਼ੂਟਰਸ ਹੈ, ਇਸੇ ਅਕੈਡਮੀ ਵਿੱਚੋਂ ਟ੍ਰੇਨਿੰਗ ਲੈ ਕੇ ਗਏ ਪਏ ਜੀ। ਲਾਸਟ ਈਅਰ ਸਾਡੀ ਅਕੈਡਮੀ ਦਾ ਸ਼ੂਟਰ ਅਰਜੁਨ ਸਿੰਘ ਚੀਮਾ ਏਸ਼ੀਅਨ ਗੇਮ ਦੇ ਵਿੱਚੋਂ ਮੈਡਲ ਲੈ ਕੇ ਆਏ, ਗੋਲਡ ਮੈਡਲ ਜੀ। ਉਸ ਤੋਂ ਇਲਾਵਾ ਸਾਡੇ ਅਕੈਡਮੀ ਦਾ ਟੋਪਰ ਪੰਕਜ ਮੁਖੇਜਾ ਵਰਲਡ ਰੇਲਵੇ ਗੇਮ 'ਚ ਮੈਡਲ ਲੈ ਕੇ ਆਇਆ ਜੀ। ਕਈ ਬੱਚੇ ਸਾਡੇ ਘੱਟੋ ਘੱਟ ਪੰਜਾਹ ਤੋਂ ਸੌ ਦੇ ਕਰੀਬ ਦੇ ਬੱਚੇ ਹੋਣਗੇ ਜਿਹੜੇ ਸਾਡੇ ਅ, ਸਰਕਾਰੀ ਟੂਰਨਾਮੈਂਟਾਂ ਦੇ ਵਿੱਚ ਮੈਡਲ ਲੈ ਕੇ ਆਏ ਔਰ ਸਰਕਾਰੀ ਜੋਬਸ ਵੀ ਉਹਨਾਂ ਨੇ ਪ੍ਰਾਪਤ ਕੀਤੀ ਹੈ।
ਹੁਣ ਕ੍ਰਿਸ਼ਿਕਾ ਅ, ਅ, ਦਾ ਜਿਹੜਾ ਹੈਗਾ ਕਿੱਥੇ ਜਾ ਰਹੀ ਹੈ ਖੇਡਣ ਵਾਸਤੇ ਔਰ ਕੀ ਉਮੀਦ ਕਰਦੇ ਹੈਗੇ ਹੋ ਕ੍ਰਿਸ਼ਿਕਾ ਦੇ?
ਹਾਂਜੀ, ਇਹ ਹੁਣ ਸੋਲ੍ਹਵੀਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਹੈ ਜੀ, ਜਿਹੜੀ ਕਿ ਕਜ਼ਾਕਿਸਤਾਨ ਦੇ ਵਿੱਚ ਹੋ ਰਹੀ ਹੈ, ਉਹਦੇ ਵਾਸਤੇ ਕੁਆਲੀਫਾਈ ਹੋਈ ਹੈ ਜੀ। ਇਹ ਉੱਥੇ ਖੇਡਣ ਜਾ ਰਹੀ ਹੈ ਔਰ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਜਿਸ ਤਰ੍ਹਾਂ ਸਾਡੇ ਸ਼ੂਟਰਸ ਇੰਡੀਆ ਦਾ ਨਾਮ ਰੋਸ਼ਨ ਕਰ ਰਿਹਾ, ਮੈਡਲ ਲੈ ਕੇ ਆ ਰਿਹਾ, ਉਸੇ ਤਰ੍ਹਾਂ ਇਹ ਵੀ ਲੜਕੀ ਸਾਡੀ ਅ, ਉੱਥੇ ਜਾਵੇ, ਕਜ਼ਾਕਿਸਤਾਨ ਖੇਡੇ, ਇੰਡੀਆ ਨੂੰ ਰਿਪਰੈਜ਼ੈਂਟ ਕਰੇ ਔਰ ਦੇਸ਼ ਵਾਸਤੇ ਮੈਡਲ ਲੈ ਕੇ ਆਵੇ।